ਸਤਿਗੁਰੂ ਜੀ ਮਿੱਠਨਕੋਟ ਗਏ। ਅੱਜ ਕੱਲ੍ਹ ਇਹ ਜੀ ਪਾਕਿਸਤਾਨ ਵਿੱਚ ਹੈ। ਉੱਥੇ ਇੱਕ ਫਕੀਰ ਸੀ, ਦਰਵੇਸ਼, ਉਹਦਾ ਨਾਮ ਸੀ ਮੀਆਂ ਮਿੱਠਾ। ਇਹ ਮੈਂ ਹਵਾਲਾ ਦੇਣ ਲੱਗਾ ਜਨਮ ਸਾਖੀ ਚੋਂ। ਉਂਝ ਵੈਸੇ ਜਿਨ੍ਹਾਂ ਨੇ ਸਾਹਿਤ ਪੜ੍ਹਿਆ ਹੋਣਾ ਹੈ, ਸਾਡੇ ਇੱਕ ਵਿਦਵਾਨ ਹੋਏ ਨੇ, ਉਂਝ ਡਾਕਟਰ ਸਨ ਉਹ ਬਹੁਤ, ਡਾਕਟਰ ਜਸਵੰਤ ਸਿੰਘ ਜੀ ਨੇਕੀ, ਉਹਨਾਂ ਨੇ ਇੱਕ ਕਿਤਾਬ ਲਿਖੀ ਅਰਦਾਸ। ਉਹ ਅਰਦਾਸ ਹਰ ਸਿੱਖ ਦੇ ਪੜ੍ਹਨ ਵਾਲੀ ਹੈ। ਕਮਾਲ ਕਰ ਦਿੱਤੀ ਉਹ। ਉਸ ਤੋਂ ਵੱਡੀ ਇਹ ਇੰਨੀ ਮਿਹਨਤ ਵਾਲੀ ਕਿਤਾਬ ਸਿੱਖਾਂ 'ਚ ਕਿਸੇ ਨੇ ਅਰਦਾਸ ਤੇ ਲਿਖੀ। ਉਹਦੇ ਵਿੱਚ ਉਹ ਗੱਲ ਕਹਿੰਦੇ ਆ, ਕਹਿੰਦੇ ਮਹਾਰਾਜ ਮੀਆਂ ਮਿੱਠਾ ਕੋਲ ਗਏ। ਮੈਂ ਤਿਆਂ ਦੋ ਕਿਤਾਬਾਂ ਦੇ ਹਵਾਲੇ ਦੇਣ ਲੱਗਾ। ਜਨਮ ਸਾਖੀ ਕਹਿੰਦੀ ਹੈ ਜਦੋਂ ਸਤਿਗੁਰੂ ਆ ਰਹੇ ਨੇ ਨਾ, ਤੇ ਮੀਆਂ ਮਿੱਠਾ ਆਪਣੇ ਮੁਰੀਦਾਂ ਵਿੱਚ, ਚੇਲਿਆਂ 'ਚ ਬੈਠਾ। ਉਸ ਬੰਦੇ ਕੋਲ ਅੰਦਰ ਦੀ ਸੁਰਤ ਸੀ ਦੇਖਣ ਦੀ। ਇਹ ਹੁੰਦੀ ਏ ਜੀ, ਹਰ ਚੀਜ਼ ਅਸਲੀਅਤ ਹੁੰਦੀ ਏ, ਪਰ ਪਖੰਡ ਬਹੁ ਗਿਣਤੀ 'ਚ ਵਰਤਣ ਲੱਗ ਪੈਂਦਾ, ਲੋਕੀ ਫਿਰ ਅਸਲੀਅਤ ਤੋਂ ਵੀ ਪਿੱਠ ਕਰ ਲੈਂਦੇ ਆ ਵੀ ਨਹੀਂ ਅਸਲੀਅਤ ਹੈ ਨਹੀਂ। ਕਿਤੇ ਹੀਰਾ ਹੈ ਨਾ, ਕਿਸੇ ਨੇ ਘੜਿਆ ਹੈ, ਉਸ ਹੀਰੇ ਦੀ ਚਮਕ ਵਰਗਾ ਕੱਚ ਲੋਕੀ ਚੁੱਕੀ ਫਿਰਦੇ ਆ। ਜਦੋਂ ਕੱਚ ਜ਼ਿਆਦਾ ਹੋਣ ਲੱਗ ਪਵੇ, ਉਹਦੀ ਲੋਕੀ ਹੀਰੇ ਤੇ ਸ਼ੱਕ ਕਰਨ ਲੱਗ ਪੈਂਦੇ ਆ। ਜਦੋਂ ਨਾਮ ਦੇ ਨਾਂ ਤੇ ਦੁਕਾਨਾਂ ਚੱਲਣ ਲੱਗ ਪੈਣ, ਉਦੋਂ ਬੰਦਗੀ ਕਰਨ ਵਾਲੇ ਤੇ ਵੀ ਲੋਕ ਸ਼ੱਕ ਕਰਨ ਲੱਗ ਪੈਂਦੇ ਆ। ਪਰ ਅਸਲੀਅਤ ਤਾਂ ਹੈ ਨਾ। ਉਹਨੇ ਦੇਖਿਆ ਸੁਰਤ ਨਾਲ। ਸੁਰਤ 'ਚ ਬੜੀ ਵੱਡੀ ਤਾਕਤ ਹੈ ਗੁਰਮੁਖੋ। ਆ ਜਿਹੜੀ ਮਜ਼ਾਇਲ ਬੰਦਾ ਬਣਾਈ ਬੈਠਾ ਹੈ ਨਾ, ਇਹਦੀ ਰੇਂਜ ਇੰਨੀ ਹੈ, ਇੰਨੇ ਮਾਈਲਸ ਮੀਲ ਮਾਰ ਕਰੇਗੀ। ਆ ਬੰਦੇ ਦੀ ਮਜ਼ਾਇਲ ਤਾਂ ਕੁਝ ਕੁ ਮੀਲ ਤੇ ਜਾ ਕੇ ਡਿੱਗ ਪੈਂਦੀ ਹੈ। ਸੁਰਤ ਦੀ ਇੰਨੀ ਜ਼ਬਰਦਸਤ ਰੇਂਜ ਹੈ, ਇਹ ਧਰਤੀ ਤੋਂ ਚੁੱਕ ਕੇ ਬੰਦੇ ਨੂੰ ਰੱਬ ਦੇ ਘਰ ਤੱਕ ਲਿਜਾ ਸਕਦੀ ਹੈ। ਬਾਬਾ ਜੀ ਨੇ ਇੱਕ ਸ਼ਬਦ ਕਿਹਾ, ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ। ਭਗਤ ਕਬੀਰ ਸਾਹਿਬ ਜੀ। ਉਹਨੇ ਸੁਰਤ ਨਾਲ ਦੇਖਿਆ ਕਿ ਮਹਾਰਾਜ ਆ ਰਹੇ ਨੇ। ਉਹ ਕਮਾਈ ਉਹਦੀ ਵੀ ਸੀ ਜੀ। ਐਵੇਂ ਹੁਣ ਆਪਾਂ ਕਹੀਏ ਰਿੱਧੀਆਂ ਸਿੱਧੀਆਂ, ਚਲੋ ਇਹ ਤਾਂ ਐਵੇਂ ਹੁੰਦੀਆਂ ਨੇ। ਯਾਦ ਰੱਖਿਓ, ਸਾਨੂੰ ਕਿਸੇ ਨੂੰ ਲੱਭ ਜਾਏ, ਆਪਾਂ ਦੁਨੀਆ ਨੂੰ ਸੱਟ ਦਿਆਂਗੇ ਥੱਲੇ। ਇਹ ਵੀ ਤਾਂ ਕਮਾਈਆਂ ਨਾਲ ਮਿਲਦੀਆਂ ਨਾ। ਉਹਦੇ ਕੋਲ, ਬੰਦੇ ਕੋਲ ਤਾਕਤ ਸੀ। ਉਹਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਜਗਤ ਜੇਤੂ ਆ ਰਿਹਾ ਮਹਾਰਾਜ ਜੀ ਬਾਰੇ। ਤੇ ਗੁਰਮੁਖੋ ਯਾਦ ਰੱਖਿਓ, ਬਿਜ਼ਨਸ ਵਾਲੇ ਦੀ ਈਰਖਾ, ਰਾਜਨੇਤਾ ਦੀ ਈਰਖਾ ਇੰਨੀ ਭੈੜੀ ਨਹੀਂ ਜਿੰਨੀ ਧਰਮ ਦੀ ਦੁਨੀਆ 'ਚ ਈਰਖਾ ਭੈੜੀ ਹੈ। ਰਾਜਨੀਤੀ ਵਾਲੇ ਫਿਰ ਵੀ ਜਦੋਂ ਹਾਰਦੇ ਦਿਸਦੇ ਹੋਣ, ਫਿਰ ਵੀ ਇੱਕ ਦੂਜੇ ਨੂੰ ਭੁਲਾ ਕੇ ਪਹਿਲਾਂ ਗਾਲਾਂ ਕੱਢਦੇ ਨੇ, ਇਕੱਠੇ ਹੋ ਜਾਂਦੇ ਨੇ। ਯਾਦ ਰੱਖੋ, ਧਰਮ ਦੀ ਦੁਨੀਆ 'ਚ ਇੱਕ ਸੰਤ ਦੂਜੇ ਸੰਤ ਨਾਲ ਲੜ ਪਵੇ, ਛੇਤੀ ਕਿਤੇ ਇੱਕ ਦੂਜੇ ਨੂੰ ਫਤਿਹ ਬੁਲਾਉਣ ਨੂੰ ਤਿਆਰ ਨਹੀਂ ਹੁੰਦੇ। ਇਹ ਸੱਚਾਈ ਹੈ ਨਾ ਜੀ।
ਹੁਣ ਉਹਦੇ ਮਨ 'ਚ ਈਰਸ਼ਾ ਆ ਗਈ ਵੀ ਜਗਤ ਜੇਤੂ ਆ ਰਿਹਾ, ਤੇ ਇੱਕ ਲਫ਼ਜ਼ ਉਹਨੇ ਹੰਕਾਰ 'ਚ ਕਹਿ ਦਿੱਤਾ, ਕਹਿੰਦਾ ਤੁਸੀਂ ਦੇਖਿਓ ਅੱਜ ਮਾਜਰਾ, ਤੁਸੀਂ ਤਮਾਸ਼ਾ ਦੇਖਿਓ, ਆਉਂਦਿਆਂ ਸਾਰ ਮੈਂ ਇਸ ਤਰ੍ਹਾਂ ਲਾਹ ਦਿਆਂਗਾ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ ਹੈ। ਆਪਣੇ ਚੇਲਿਆਂ ਨੂੰ ਕਿਹਾ, ਮਹਾਰਾਜ ਹੱਸ ਪਏ ਜੀ। ਜਨਮ ਸਾਖੀ ਵਾਲਾ ਕਹਿੰਦਾ ਭਾਈ ਮਰਦਾਨਾ ਸਾਹਿਬ ਨਾਲ ਨੇ, ਮੈਂ ਬੜੀ ਵਾਰੀ ਕੋਟ ਕੀਤੀ ਸਾਖੀ, ਤੇ ਮਹਾਰਾਜ ਨੂੰ ਪੁੱਛਦਾ ਹੱਸੇ ਕਿਉਂ? ਕਹਿਣ ਲੱਗੇ ਮਰਦਾਨਿਆਂ ਕਹਿ ਰਹੇ ਨੇ ਕਿ ਆਉਣ ਦਿਓ, ਇਸ ਤਰ੍ਹਾਂ ਲਾਹ ਦਿਆਂਗੇ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ। ਤੇ ਮਹਾਰਾਜ ਹੱਸ ਕੇ ਕਹਿੰਦੇ ਮਰਦਾਨਿਆਂ ਕਰਤਾਰ ਭਲੀ ਕਰੇ। ਵੇਖੋ ਫਰਕ ਹੈ ਨਾ, ਕਰਤਾਰ ਭਲੀ ਕਰੇ, ਸ਼ਬਦ ਦੀ ਕਿਰਪਾ ਵਰਤੇਗੀ, ਇਸ ਤਰ੍ਹਾਂ ਨੁੱਚੜ ਜਾਏਗਾ ਜਿਵੇਂ ਨਿੰਬੂ ਨਿਚੋੜੀਦਾ। ਮਹਾਰਾਜ ਨੇ ਸ਼ਬਦ ਕਿਹਾ। ਕਮਾਲ ਦੀ ਗੱਲ, ਜਨਮ ਸਾਖੀ ਵਾਲਾ ਕਹਿੰਦਾ ਮੀਆਂ ਮਿੱਠਾ ਉੱਥੇ ਹੀ ਜ਼ਮੀਨ ਤੇ ਲੇਟ ਗਿਆ, ਅਜੇ ਮਿਲੇ ਨਹੀਂ ਮਹਾਰਾਜ। ਮੈਂ ਇੱਕ ਨਹੀਂ ਬਹੁਤ ਉਦਾਹਰਨਾਂ ਦੇ ਸਕਣਾ ਗੁਰੂ ਗ੍ਰੰਥ ਸਾਹਿਬ ਚ, ਸਤਿਗੁਰੂ ਦੀ ਭੈ ਚ, ਹਉਮੈ ਚ ਨਹੀਂ, ਜਿੱਥੇ ਬੰਦਾ ਦੂਰੀ ਕਰਕੇ ਸਰੀਰਕ ਤੌਰ ਤੇ ਦੂਰ ਹੁੰਦਾ ਹੈ, ਪਰ ਸੁਰਤ ਕਰਕੇ ਇੱਕ ਦੂਜੇ ਨੂੰ ਮਿਲਦੇ ਰਹਿੰਦੇ। ਉਹਨੇ ਇੱਕੋ ਦਮ ਲੰਮਾ ਪੈ ਗਿਆ, ਮਹਾਰਾਜ ਵਾਲੇ ਪਾਸੇ ਝੁਕ ਗਿਆ। ਉਹਦੇ ਮੁਰੀਦਾਂ ਨੇ ਪੁੱਛਿਆ ਜੀ ਪੀਰ ਜੀ ਹੋਇਆ ਕੀ? ਉਹਦੇ ਲਫ਼ਜ਼ ਸੁਣੇ, ਕਹਿੰਦਾ ਯਾਰੋ, ਇਹ ਲਫ਼ਜ਼ ਅਕਸਰ ਵਰਤਦੇ ਸਨ ਜੀ, ਇਹ ਸੂਫੀ ਦਰਵੇਸ਼ ਯਾਰ ਵਰਤਦੇ ਸਨ। ਮੈਂ ਸ਼ਾਇਦ ਆਪ ਜੀ ਨੂੰ ਇੱਥੇ ਇੱਕ ਵਾਰ ਬੇਨਤੀ ਕੀਤੀ ਸੀ, ਗੁਰੂ ਗ੍ਰੰਥ ਸਾਹਿਬ 'ਚ ਦੋ ਸ਼ਬਦ ਹੁੰਦੇ ਨੇ, ਇੱਕ ਯਾਰ ਹੁੰਦਾ, ਇੱਕ ਜਾਰ ਹੁੰਦਾ, ਇੱਕ ਯਈਏ ਨਾਲ ਆਉਂਦਾ, ਇੱਕ ਜੱਜੇ ਨਾਲ ਆਉਂਦਾ, ਦੋ ਤਰ੍ਹਾਂ ਨਾਲ ਆਉਂਦਾ। ਜਿੱਥੇ ਪੂਰੇ ਗੁਰੂ ਗ੍ਰੰਥ ਸਾਹਿਬ 'ਚ, ਸਮੱਗਰ ਗੁਰੂ ਗ੍ਰੰਥ ਸਾਹਿਬ ਜੀ, ਹਉਮੈ ਚ ਨੂੰ ਲਿਜਾਣਾ, ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਜਿੱਥੇ ਜੱਜੇ ਨਾਲ ਜਾਰ ਹੁੰਦਾ ਨਾ, ਉਹਦਾ ਲਫ਼ਜ਼ੀ ਅਰਥ ਹੈ ਵਿਭਚਾਰੀ, ਕਰੈਕਟਰਲੈਸ। ਖਿਮਾ ਕਰਿਓ ਸ਼ਬਦ ਹੈ, ਚੋਰਾਂ ਜਾਰਾਂ ਰੰਡੀਆਂ, ਪਿਛਲੀ ਕਿਹਾ ਸੀ ਮੇਰਾ ਖਿਆਲ, ਚੋਰਾਂ ਜਾਰਾਂ ਰੰਡੀਆਂ ਕੁੱਟਣੀਆਂ ਦੀਵਾਨ ਜੱਜੇ ਨਾਲ ਹੈ। ਚੋਰ ਜਾਰ ਜੁਆਰ ਤੇ ਬੁਰਾ ਜੱਜੇ ਨਾਲ ਹੈ। ਚੋਰਾਂ ਜਾਰਾਂ ਤੈ ਕੂੜਿਆਰਾਂ ਜੱਜੇ ਨਾਲ ਹੈ। ਇਹ ਸਾਰੀਆਂ ਥਾਵਾਂ ਬਸ ਅੱਖਾਂ ਮੀਟ ਕੇ ਦੇ ਅਰਥ ਕਰਨ ਵਾਲੇ ਨੇ, ਜੱਜੇ ਨਾਲ ਆਵੇ ਤੇ ਵਿਭਚਾਰੀ, ਤੇ ਜੇ ਯਈਏ ਨਾਲ ਆਵੇ, ਸੁਣ ਯਾਰ ਹਮਾਰੇ ਸੱਜਣ ਯਾਰ ਵੇ ਇੱਕ ਨੂੰ ਇੱਕ ਚਾੜੈ। ਗੁਰੂ ਗੋਬਿੰਦ ਸਿੰਘ ਜੀ ਨੇ ਸ਼ਬਦ ਵਰਤਿਆ, ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਟ ਖੇੜਿਆਂ ਦਾ ਰਹਿਣਾ। ਮੈਂ ਆਪ ਨੂੰ ਬੇਨਤੀ ਕਰਾਂ, ਸੂਫੀ ਵਰਤਦੇ ਸਨ ਕਿ ਯਾਰੋ, ਉਹਨਾਂ ਪੁੱਛਿਆ ਪੀਰ ਜੀ ਹੋਇਆ ਕੀ? ਕਹਿੰਦਾ ਯਾਰੋ ਹੋਰ ਬਹੁਤ ਕੁਝ ਗਿਆ। ਕਹਿੰਦਾ ਦੱਸੋ ਤਾਂ ਸਹੀ। ਕਹਿੰਦਾ ਅਸਾਂ ਨੇ ਸੁਨੇਹਾ ਭੇਜਿਆ ਸੀ ਕਿ ਇਸ ਤਰ੍ਹਾਂ ਲਾਹ ਦਿਆਂਗੇ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ ਏ। ਉੱਥੋਂ ਸੁਨੇਹਾ ਆ ਗਿਆ, ਇਸ ਤਰ੍ਹਾਂ ਨੁੱਚੜ ਜਾਓਗੇ ਜਿਵੇਂ ਨਿੰਬੂ ਨੁੱਚੜਦਾ ਹੈ। ਕਹਿੰਦਾ ਯਾਰੋ ਦੁੱਧ ਤੋਂ ਮਲਾਈ ਲਾਹੋ, ਦੁੱਧ ਫਿਰ ਵੀ ਪੀਣ ਦੇ ਕੰਮ ਆ ਜਾਂਦਾ ਹੈ, ਜਿਹੜਾ ਨਿੰਬੂ ਨਿਚੜ ਜਾ ਉਹ ਕੂੜੇ ਉੱਤੇ ਜਾਂਦਾ, ਉਹ ਕਿਸੇ ਕੰਮ ਨਹੀਂ ਆਉਂਦਾ ਹੁੰਦਾ।
ਜਦੋਂ ਸਤਿਗੁਰੂ ਜੀ ਆਏ, ਉਹ ਮਹਾਰਾਜ ਜੀ ਦੇ ਸਾਹਮਣੇ ਬੈਠ ਗਿਆ। ਉਹਨੇ ਇੱਕ ਪ੍ਰਸ਼ਨ ਕੀਤਾ, ਨਾਮ ਕੀ ਹੈ? ਪਿਆਰਿਓ, ਅੱਖਰੀ ਨਾਮ ਅਸੀਂ ਲੈਨੇ ਆ, ਉਹ ਤਾਂ ਅੱਖਰਾਂ ਚ ਆਉਂਦੇ ਹੀ ਕੋਈ ਨਹੀਂ। ਅਸੀਂ ਕਹਿੰਦੇ ਆ ਵਾਹਿਗੁਰੂ, ਰਾਮ, ਅੱਲਾਹ, ਹਰੀ, ਪ੍ਰਭੂ, ਪਰ ਕੀ ਰੱਬ ਇਹਨਾਂ ਲਫ਼ਜ਼ਾਂ 'ਚ ਕਦੀ ਆ ਸਕਦਾ ਜੀ? ਅੱਖਰੀ ਨਾਮ, ਅੱਖਰੀ ਸਾਲਾਹਾ, ਅੱਖਰੀ ਗਿਆਨ ਗੀਤ ਗੁਣ ਗਾਹਾ, ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ, ਜਿੰਨੇ ਲਿਖੇ ਤੇ ਸਿਰ ਨਾਹੇ, ਇਹ ਅੱਖਰ ਖਿਰ ਜਾਏਂਗੇ, ਉਹ ਅੱਖਰ ਇਨ ਮੈਂ ਨਾਹੇ। ਮੇਰੀ ਫਿਰ ਬੇਨਤੀ, ਅੱਖਰ ਤਾਂ ਸਿਰਫ ਇਸ ਕਰਕੇ ਨੇ, ਦ੍ਰਿਸ਼ਟਮਾਨ ਵਿੱਚ ਬੰਦਾ ਅੱਖਰਾਂ ਨੂੰ ਸਮਝ ਕੇ ਰੱਬ ਨਾਲ ਜੁੜ ਜਾਏ, ਪਰ ਕਿਹੜਾ ਅੱਖਰ ਹੈ ਜਿਹਦੇ ਵਿੱਚ ਰੱਬ ਨੂੰ ਅਸੀਂ ਬਿਆਨ ਕਰ ਸਕਦੇ? ਕੋਈ ਸ਼ਬਦ ਨਹੀਂ ਦੁਨੀਆ ਦਾ, ਉਹ ਅਕਥਨੀਆ ਹੈ, ਉਹਨੂੰ ਕੋਈ ਕਥ ਨਹੀਂ ਸਕਦਾ। ਜਪਜੀ ਸਾਹਿਬ ਚ ਰੋਜ਼ ਪੜ੍ਹਦੇ ਹੋ, ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਪੰਜਵੀਂ ਪੌੜੀ ਚ ਮਹਾਰਾਜ ਕਹਿੰਦੇ ਜੇ ਹਉ ਜਾਣਾ, ਹਾਂ ਕਹਿੰਦੇ ਮੈਂ ਕਥਾ ਨਹੀਂ ਕਰ ਸਕਾਂ। ਮਹਾਰਾਜ ਕਹਿੰਦੇ ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਉਹਨੂੰ ਕਥਿਆ ਨਹੀਂ ਜਾ ਸਕਦਾ, ਪਰ ਇੱਕ ਕੰਮ ਹੋ ਸਕਦਾ, ਗੁਰਾ। ਇਹਦਾ ਪਾਠ ਗੁਰਮੁਖੋ ਗੁਰਾ ਨਹੀਂ ਕਰਨਾ ਬਿੰਦੀ ਲਾ ਕੇ, ਇਹ ਗੁਰਾ, ਇਹਦਾ ਅਰਥ ਹੈ ਸਤਿਗੁਰੂ ਜੀ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਉਹਨੇ ਪ੍ਰਸ਼ਨ ਕੀਤਾ ਮਹਾਰਾਜ ਜੀ ਨੂੰ, ਨਾਮ ਕੀ ਹੈ? ਸਤਿਗੁਰਾਂ ਨੇ ਬੜੇ ਪਿਆਰ ਨਾਲ ਕਿਹਾ, ਮੀਆਂ ਮਿੱਠਾ, ਨਾਮ ਦੀ ਕੀਮਤ ਕਿਸ ਪਾਈ? ਉਹ ਫਿਰ ਕਹਿੰਦਾ ਜੀ ਨਾਮ ਕੀ? ਹਜ਼ੂਰ ਨੇ ਕਿਹਾ ਨਾਮ ਦੀ ਕੀਮਤ ਕਿਸ ਪਾਈ? ਪਰ ਜਨਮ ਸਾਖੀ ਵਾਲਾ ਕਹਿੰਦਾ ਹੈ, ਇਹਨੂੰ ਤਮਾਸ਼ੇ ਨਾਲ ਨਾ ਜੋੜਿਓ, ਕਿਉਂਕਿ ਸਾਨੂੰ ਅੱਜ ਹਰ ਗੱਲ ਕਰਨ ਲੱਗਿਆਂ ਪਹਿਲਾਂ ਸਪਸ਼ਟੀਕਰਨ ਦੇਣਾ, ਲੋਕਾਂ ਕਹਿਣਾ ਤੇ ਮਦਾਰੀ ਦੀ ਖੇਡ ਹੋ ਗਈ। ਪਿਆਰਿਓ, ਕਿਸੇ ਬੰਦੇ ਦਾ ਹੱਥ ਬਿਜਲੀ ਦੀ ਤਾਰ ਨੂੰ ਲੱਗ ਜਾਏ, ਆਪਾਂ ਉਹਨੂੰ ਹੱਥ ਲਾ ਕੇ ਦੇਖੀਏ ਬੰਦੇ ਨੂੰ ਕਰੰਟ ਆਉਂਦਾ ਹੈ ਨਾ। ਉਹ ਗੁਰਮੁਖੋ, ਜਿਸ ਦੇ ਧੁਰ ਅੰਦਰ ਪਾਰ ਬ੍ਰਹਮ ਪਰਮੇਸ਼ਵਰ ਦੇ ਸ਼ਬਦ ਦੀ ਐਨਰਜੀ ਕੰਮ ਕਰਦੀ ਹੋਵੇ, ਉਸ ਨੂੰ ਸਪਰਸ਼ ਹਰ ਕੋਈ ਕਰ ਸਕਦਾ ਹੈ। ਇਹ ਬਿਜਲੀ ਵੀ ਤਾਂ ਇੱਕ ਐਨਰਜੀ ਹੈ ਨਾ। ਮਹਾਰਾਜ ਜੀ ਨੂੰ ਫਿਰ ਪੁੱਛਦਾ ਨਾਮ ਕੀ? ਇਤਿਹਾਸ ਕਹਿੰਦਾ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਿਰਫ ਉਹਦਾ ਹੱਥ ਪਕੜਿਆ ਤੇ ਨਾਲ ਕਿਹਾ, ਮੀਆਂ ਮਿੱਠਾ, ਨਾਮ ਦੀ ਕੀਮਤ ਕਿਸ ਨੇ ਪਾਈ? ਸੱਚ ਇਹ ਵੇ ਉਹਦੇ ਰੋਮ ਰੋਮ ਵਿੱਚ ਝਰਨਾਹਟ ਛਿੜ ਪਈ, ਉਹ ਵਿਸਮਾਦ ਵੀ ਚਲਾ ਗਿਆ, ਅੱਖਾਂ 'ਚ ਨੀਰ ਸੀ। ਜਦੋਂ ਹੱਥ ਛੱਡਿਆ ਉਹ ਥੱਲੇ ਡਿੱਗਿਆ ਤੇ ਹੋਸ਼ 'ਚ ਆਇਆ। ਮਹਾਰਾਜ ਪੁੱਛਦੇ ਨੇ, ਮੀਆਂ ਮਿੱਠਾ ਨਾਮ ਕੀ ਹੈ? ਇਹ ਸਵਾਲ ਮਹਾਰਾਜ ਨੇ ਕਰਤਾ, ਮੀਆਂ ਮਿੱਠਾ ਨਾਮ ਕੀ? ਉਹ ਉੱਠਦਿਆਂ ਸਾਰ ਆਵਾਜ਼ ਬਦਲ ਚੁੱਕੀ ਸੀ, ਕਹਿੰਦਾ ਬਾਬਾ ਨਾਮ ਦੀ ਕੀਮਤ ਕਿਸ ਨੇ ਪਾਈ?
ਇਹ ਹੁਣ ਆਪਾਂ ਕਹਾਂਗੇ ਸਾਖੀ ਚ ਹੋਇਆ ਕੀ? ਜਿਹੜੀ ਗੱਲ ਉਹ ਪੁੱਛ ਰਿਹਾ ਸੀ ਉਦੋਂ ਉਹਦੇ ਕੋਲ ਅਨੁਭਵ ਨਹੀਂ ਸੀ। ਉਹ ਅਨੁਭਵ ਤੋਂ ਬਿਨਾ, ਅਭਿਆਸ ਤੋਂ ਬਿਨਾ ਪੁੱਛ ਰਿਹਾ ਨਾਮ ਕੀ। ਜਦੋਂ ਸਤਿਗੁਰਾਂ ਨੇ ਕਿਰਪਾ ਕੀਤੀ, ਉਹ ਅਨੁਭਵ ਚ ਉਤਰ ਕੇ ਆਪ ਹੀ ਕਹਿਣ ਲੱਗ ਪਿਆ, ਨਾਮ ਦੀ ਕੀਮਤ ਕਿਸ ਨੇ ਪਾਈ?